ਮਿੱਤਰ ਪਿਆਰਿਓ, ਅੱਜ ਪਹੁੰਚੇ ਹਾਂ ਪਿੰਡ ਪਨਿਆਲੀ ਤੇ ਰਾਣੀਆਂ ਖੜੀਆਂ ਸਾਹਮਣੇ ਲਿਚ ਲਿਚ ਕਰਦੀਆਂ। ਤੇ ਪਿੰਡ ਪਨਿਆਲੀ ਆ, ਸਾਡਾ ਬਚਪਨ ਇੱਥੇ ਗੁਜ਼ਰਿਆ। ਤੇ ਆਹ ਸਾਡੀ ਛੋਟੀ ਭੂਆ ਦਾ ਘਰ ਆ ਤੇ ਆਹ ਆਪਣੀ ਬੜੀ ਭੂਆ ਦਾ ਘਰ ਆ। ਤੇ ਅੱਜ ਜੋਰੇ ਬਾਈ ਕੋ ਬੈਠੇ ਆ, ਜੋਰੇ ਬਾਈ ਕੋ, ਮਾਨ ਬਾਈ ਕੋ, ਬੜੇ ਬਾਈ ਕੋ ਬੈਠੇ ਆ, ਗੱਲਾਂ ਬਾਤਾਂ ਮਾਰਨ ਲੱਗੇ ਹੋ, ਏਸੀ ਲਾ ਕੇ ਨਜ਼ਾਰੇ ਲੈਣ ਲੱਗੇ ਹੋ ਯਾਰ। ਇਹ ਆਪਣਾ ਮਾਨ ਬਾਈ ਆ ਜੀ, ਜੋਰਾਵਰ ਸਿੰਘ ਬਾਈ ਦਾ ਟਿੱਪਰਾਂ ਦਾ ਕੰਮ ਆ, ਨਜ਼ਾਰੇ ਲੈਣ ਲੱਗੇ। ਬਾਹਰ ਅੱਗ ਲੱਗੀ ਪਈ ਆ। ਓਏ ਹੋਏ, ਸਾਹ ਏਸੀ 'ਚ ਆਉਂਦਾ ਬਾਈ, ਕੁੰਡੀ ਲਾ ਦਿੰਦਾ ਮਾੜੀ। ਨਜ਼ਾਰਾ ਏਸੀ 'ਚ ਆਉਂਦਾ ਸੀ। ਬਾਹਰ ਨੂੰ ਮੋਟਰ ਤੇ ਚੱਲੇ ਸੀ, ਬਾਹਰ ਜਾ ਕੇ ਦੇਖਿਆ ਇੰਨੀ ਗਰਮੀ, ਫੇਰ ਅੰਦਰੇ ਮੁੜ ਕੇ ਵੜ ਗਏ। ਤੇ ਆਹ ਭਾਈ ਨੇ ਵਾਈਫਾਈ ਲਵਾਇਆ ਸਾਡਾ ਜੀਓ ਦਾ। ਭਾਈ ਇਹਦੇ ਪਿੱਛੋਂ ਕੋਈ ਤਾਰ ਤਾਂ ਨਹੀਂ ਆਉਂਦੀ, ਬਸ ਇੰਨੀ ਕੁ ਤਾਰ ਆ, ਵਾਇਰਲੈਸ ਵਾਈਫਾਈ ਆ ਇਹ। ਤੇ ਜਿਹੜਾ ਗੁਰਮੁਖ ਨੇ ਲਵਾਇਆ ਉਹ ਵੀ ਵਾਇਰਲੈਸ ਆ ਭਾਈ, ਉਹ ਵੀ ਇੱਦਾਂ ਦਾ ਰਿਸੀਵਰ ਲੱਗਿਆ ਮੈਨੂੰ ਸੇਮ ਹੀ ਆ।
ਸੇਮ ਸੇਮ।
ਤੇ ਪੈਂਤੀ M B P S speed ਕੱਢਦਾ ਇਹ, ਤੇ ਬਾਕੀ ਜੇ ਤੁਸੀਂ ਪੈਕ ਬੜਾ ਲੈਣਾ ਤਾਂ ਵੱਧ ਵੀ ਜਾਂਦੀ ਆ। ਮੈਂ ਕਿਹਾ ਚਲੋ ਬਲੌਗ ਸ਼ੌਕ ਬਣਾ ਲੈ ਇੱਕ ਅੱਧਾ, ਬਾਕੀ ਪਟਾਕੇ ਪਾਉਂਦਾ ਗੋਦਰੇਜ ਦਾ ਏਸੀ ਪੂਰਾ ਆਪਣਾ। ਲੈ ਵੀ ਮਿੱਤਰੋ, ਪੰਜਵੀਂ ਛੇਵੀਂ ਵਾਰ ਚਾਹ ਆ ਗਈ। ਸਾਡੇ ਭੂਆ ਦਾ ਘਰ ਚਾਹ ਲਈ ਪੂਰਾ ਫੇਮਸ ਆ। ਸਾਡੀ ਬੜੀ ਭੂਆ ਨੇ ਨਾ ਪਤੀਲੀ ਚਾਹ ਵਾਲੀ ਮੁੱਕਣ ਦਿੱਤੀ ਨਹੀਂ ਚੁੱਲ੍ਹੇ ਤੋਂ, ਚੱਲੀ ਜਾਂਦੀ ਸਾਰੀ ਦਿਹਾੜੀ ਚਾਹ।
ਚੜੀ ਰਹਿੰਦੀ ਪਤੀਲੀ, ਚੜੀ ਰਹਿੰਦੀ।
ਤੇ ਆ ਸਾਡਾ ਏਕਮ ਸਿੰਘ ਆ, ਬਹੁਤ ਟਾਈਮ ਬਾਅਦ ਚ ਮਿਲਿਆ। ਕਿਉਂ ਕਿੱਦਾਂ ਫਿਰ?
ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਹਾਂ ਵੇ ਹੁਣ ਸਾਡੇ ਇੱਕ ਉੱਚੀ ਕਹਿੰਦੇ ਮੇਰਾ ਪੁੱਤ ਹੁਣ।
ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਕਮੈਂਟ ਕਰ ਦਿਓ।
ਹਾਂ ਮੇਰੇ ਮੇਰੇ ਪੁੱਤ ਦੀ ਗੱਲ ਮੰਨ ਲਿਓ ਤੁਸੀਂ, ਹੁਣ ਗੱਲ ਨਹੀਂ ਮੰਨਦੇ ਤੁਸੀਂ, ਲਾਈਕ ਲੂਈਕ ਨਹੀਂ ਕਰਦੇ। ਤੇ ਹੁਣ ਮੇਰੇ ਪੁੱਤ ਦੀ ਗੱਲ ਮੰਨ ਲਿਓ ਸਾਡੇ ਏਕਮ ਸਿੰਘ ਦੀ। ਤੇ ਆਜੋ ਮਿੱਤਰੋ, ਤੁਹਾਨੂੰ ਚਾਹ ਪਿਲਾਈਏ, ਮੈਂ ਘੁੱਟ ਘੁੱਟ ਚਾਹ ਪੀਏ। ਪੰਜਵੀਂ ਛੇਵੀਂ ਵਾਰ ਭਾਈ ਚਾਹ ਪੀਣ ਲੱਗੇ, ਪੰਜਵੀਂ ਛੇਵੀਂ ਵਾਰ।
ਚਾਹ ਪੀਣੀ ਵੀ ਬਣਦੀ ਹੁੰਦੀ ਆ, ਪੀਓ। ਮੈਂ ਅਸੀਂ ਤਾਂ ਡਰਾਈਵਰ ਆ ਭਰਾਵਾ, ਜੇ ਸਾਨੂੰ ਚਾਹ ਨਾ ਮਿਲੇ ਸਾਨੂੰ ਤਾਂ ਐਂ ਲੱਗਦਾ ਹੁੰਦਾ ਯਾਰ ਕੁਛ ਚੀਜ਼ ਰਹਿ ਗਈ।
ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ। ਬੜਾ ਬਾਈ ਵੀ ਆਪਣਾ ਡਰਾਈਵਰ ਹੀ ਹੈ, ਬਾਈ ਕੋ ਟਿੱਪਰ ਆ ਦੋ, ਤੇ ਆਪਾਂ ਤੁਹਾਡਾ ਭਰਾ ਵੀ ਡਰਾਈਵਰ ਆ, ਡਰਾਈਵਰ ਡਰਾਈਵਰ ਇਕੱਠੇ ਹੋ ਚਾਹਾਂ ਪੀਣ ਲੱਗੇ, ਉਹਨਾਂ ਨਾਲੇ ਗੱਲਾਂ ਬਾਤਾਂ ਕਰਨ ਲੱਗੇ, ਦੁੱਖ ਸੁੱਖ ਸਾਂਝੇ ਕਰਨ ਲੱਗੇ ਹੋ ਆ। ਲੈ ਵੀ ਮਿੱਤਰ ਪਿਆਰਿਓ, ਸਾਢੇ ਛੇ ਹੋ ਗਏ ਆ ਤੇ ਲੱਗਦਾ ਇੱਦਾਂ ਜਿੱਦਾਂ ਚਾਰ ਵਜੇ ਹੁੰਦੇ ਆ। ਤੇ ਰਾਣੀਆਂ ਖੜੀਆਂ ਲਿਚ ਲਿਚ ਕਰਦੀਆਂ। ਮੈਂ ਕਿਹਾ ਹੁਣ ਖੇਤਾਂ ਨੂੰ ਜਾ ਕੇ ਆਉਂਦੇ ਆ ਮੋਟਰ ਤੇ। ਆਹ ਸਾਡਾ ਫੁੱਫੜ ਸਿੰਘ ਬੈਠਾ। ਆਹ ਸਾਡੇ ਬਾਈ ਵਾਲੀ ਗੱਡੀ ਆ, ਨਵੀਂ ਕਢਾਈ ਹੁਣ ਸਵਿਫਟ, ਬਹੁਤ ਘੈਂਟ ਗੱਡੀ, ਬਹੁਤ ਐਵਰੇਜ ਗੱਡੀ ਦੀ ਯਾਰ ਇਹਦੀ, ਸਿਰਾ ਜਿੰਨੀ ਸਿਫਤ ਕਰਾਂ ਉਨੀ ਘੱਟ ਆ, ਬਹੁਤ ਘੈਂਟ ਗੱਡੀ ਆ ਉਹ। ਤੇ ਲੈ ਵੀ ਮਿੱਤਰ ਪਿਆਰਿਓ, ਹੁਣ ਚੱਲੇ ਆ ਮੋਟਰ ਵੱਲ ਨੂੰ ਤੇ ਤੁਹਾਨੂੰ ਮੈਂ ਦਿਖਾਣਾ ਕਿਹੜੀ ਮੋਟਰ ਤੇ ਆਪਾਂ ਰਹੇ ਆ। ਜ਼ਿੰਦਗੀ ਦੇ ਮੇਰੇ ਵੀ ਦਸ ਸਾਲ ਇੱਥੇ ਗੁਜ਼ਰੇ ਆ ਬਾਈ ਨਾਲ, ਇੱਥੇ ਰਹੇ ਬਾਈ ਕੋ। ਕਿਆ ਬਾਤ ਹੈ ਭਾਈ, ਸਿਰਾ ਹੀ ਆ ਯਾਰ। ਗ੍ਰੀਨਰੀ ਦੇਖੋ ਯਾਰ, ਓਏ ਹੋਏ ਹੋਏ, ਕਿਆ ਬਾਤ ਹੈ ਯਾਰ।
ਸਿਰਾ ਹੀ ਆ। ਪਿੰਡ ਪਨਿਆਲੀ ਕਲਾਂ ਆ ਖੁਰਦਾ ਨਾ ਪਿੰਡ ਪਨਿਆਲੀ ਤੇ ਆਪਣੇ ਬਾਬੇ ਬਬਲੀ ਦਾ ਡੇਰਾ ਬਾਬੇ, ਉਹ ਆ ਬਹੁਤ ਫੇਮਸ ਡੇਰਾ ਆ, ਦੱਸਣ ਦੀ ਮੈਂ ਲੋੜ ਨਹੀਂ, ਬੱਚਾ ਬੱਚਾ ਜਾਣਦਾ ਆ। ਤੇ ਬੱਚੂ ਵਾਲੇ ਬਾਬੇ ਦਾ ਡੇਰਾ ਬਬਲੀ ਦਾ, ਬਹੁਤ ਬਾਬਾ ਦਾਨ ਪੁੰਨ ਕਰਦਾ ਬਹੁਤ ਜ਼ਿਆਦੇ। ਲੈ ਵੇ ਮਿੱਤਰੋ, ਪਹੁੰਚ ਗਏ ਆ ਮੋਟਰ ਤੇ, ਤੇ ਦੇਸੀ ਮੁਰਗੀਆਂ ਦਾ ਫਾਰਮ ਵੀ ਆ ਆਪਣਾ ਇੱਥੇ, ਤੇ ਆ ਸਬਜ਼ੀਆਂ ਲਾਈਆਂ ਵਾ ਘੈਂਟ ਘੈਂਟ ਘਰ ਦੀਆਂ ਆਰਗੈਨਿਕ ਸਬਜ਼ੀਆਂ ਹੈ।
ਹੂੰ।
ਤੇ ਆਹ ਰਸਤਾ ਪਹਿਲਾਂ ਸਿੰਗਲ ਛੋਟਾ ਜਿਹਾ ਹੁੰਦਾ ਸੀ, ਹੁਣ ਤਾਂ ਦੋ ਰਸਤੇ ਬਣ ਗਏ। ਤੇ ਆਹ ਪੋਲਟਰੀ ਫਾਰਮ ਹੈ ਤੇ ਆਪਣਾ ਦੇਸੀ ਮੁਰਗੀਆਂ, ਦੇਸੀ ਮੁਰਗੇ, ਕੰਮ ਕੁੱਕੜੋ ਕੁੱਕੜੀ ਹੋਇਆ ਵਾ, ਬਹੁਤ ਨਕਸ਼ਾ ਚੇਂਜ ਹੋ ਗਿਆ ਹੈ। ਲੈ ਬਈ, ਇੱਕ ਨਵਾਂ ਬੰਦਾ ਲਿਆਂਦਾ, ਨਵਾਂ ਮਿੱਤਰ ਲਿਆਂਦਾ ਆਪਾਂ। ਇਹ ਇਹ ਕਿਹੜਾ ਪੇਂਟਰ ਆ ਬਾਈ?
ਪੈਂਟ।
ਹਾਂਜੀ, ਕਿੱਦਾਂ? ਇਹ ਨਵਾਂ ਆਲੀ ਲਿਆਂਦਾ, ਕਿੱਦਾਂ? ਮੈਨੂੰ ਯਾਰ ਬਹੁਤ ਪਿਆਰ ਇਹਨਾਂ ਨਾਲ, ਬਹੁਤ ਪਿਆਰ ਆ। ਬਹੁਤ ਕੁੱਤੇ ਰੱਖੇ ਮੈਂ ਬਹੁਤ, ਓਏ ਹੋਏ ਬਹੁਤ ਸੋਹਣੇ ਲੱਗਦੇ ਮੈਨੂੰ। ਆ ਪਿਓਰ ਪੈਂਟਰ ਮੇਲ ਆ ਕਿ ਫੀਮੇਲ ਆ ਭਾਈ?
ਮੇਲ।
ਮੇਲ, ਮੇਲ ਆ ਬਾਬੇ। ਉਹ ਦੱਸਿਆ ਕਿਵੇਂ ਦਾ ਲੱਗਿਆ ਯਾਰ?
ਬਿਮਾਰ ਐਸੀ ਰਹਿੰਦਾ ਹੱਥ ਨਾਲ।
ਬਿਮਾਰ ਆ ਬਾਈ? ਕਿਆ ਹੋਇਆ ਇਹਨੂੰ?
ਹੂੰ, ਇਹਨੂੰ ਬਿਮਾਰ ਹੋ ਗਿਆ ਸੀ, ਹੁਣ ਇੰਜੈਕਸ਼ਨ ਲਵਾ ਕੇ ਲੈ ਕੇ ਆਂਦੇ ਰੋਜ਼।
ਓਕੇ ਓਕੇ, ਚਲ ਕੋਈ ਨਾ, ਕੋਈ ਨਾ ਭਾਈ।
ਸਾਬਣ ਨਾਲ ਧੋਣੀ ਹੱਥ।
ਕਿੱਦਾਂ ਪੁੱਤ, ਠੀਕ ਹੈ? ਠੀਕ ਹੈ। ਤੇ ਪੈਰਟ ਵੀ ਰੱਖਿਆ ਆਪਣੇ ਇੱਥੇ ਬਾਈ ਉਹਨਾਂ ਨੇ, ਤੋਤਾ। ਭਾਈ ਜਿਹੜਾ ਸਿਰ 'ਚ ਜ਼ਖਮ ਜਿਹਾ ਹੋਇਆ, ਉਹ ਵਿਚਾਰਾ ਬਿਮਾਰ ਆ ਤੇ ਇਹਦੀ ਪੂੰਛ ਵੀ ਹੈ ਨਹੀਂ। ਇਹ ਭਾਈ ਇੱਥੇ ਆਮ ਜਿਹੜਾ ਇੱਥੇ ਹੁਣ ਉਹੀ ਫੜਿਆ ਹੋਣਾ ਜਿਹੜੇ ਆਮ ਆ ਨਾਰਮਲ। ਮੈਂ ਪਹਿਲਾਂ ਸ਼ੰਭੂ ਲੈ ਕੇ ਆਇਆ, ਮੈਂ ਪਹਿਲਾਂ ਰਾਤ ਉੱਤੇ ਰੱਖਿਆ ਹੁੰਦਾ ਸੀ ਰਾਤ, ਉਹ ਬੋਲਦੇ ਵੀ ਹੁੰਦੇ ਸੀਗੇ।
ਸ਼ੰਭੂ ਲੈ ਗਿਆ ਸ਼ੰਭੂ।
ਲੈ ਮਿੱਤਰੋ, ਆਹ ਮੋਟਰ ਆਪਣੀ ਇੱਥੇ ਤੇ ਉਹਦਾ ਬਹੁਤ ਨਕਸ਼ਾ ਚੇਂਜ ਹੋ ਗਿਆ। ਜ਼ਿਆਦਾ ਸਿੰਗਲ ਜਿਹਾ ਕਮਰਾ ਹੁੰਦਾ ਸੀ ਛੋਟਾ ਜਿਹਾ, ਹੁਣ ਤਾਂ ਬਹੁਤ ਘੈਂਟ ਇੱਥੇ ਗੱਲਬਾਤ ਬਣ ਗਈ। ਪੋਲਟਰੀ ਫਾਰਮ ਬਣਾਤਾ ਚਾਚੇ ਸਾਡੇ ਨੇ, ਤੇ ਕੰਮ ਝੋਨੋ ਝੋਨੀ ਹੋਇਆ ਭਾਈ, ਝੋਨੋ ਝੋਨੀ।
ਇੱਥੇ ਬੂਟੇ ਸੀ ਪਟਾਤੇ।
ਹਾਂ, ਇੱਥੇ ਬਾਈ ਉਹਨਾਂ ਦੇ ਬੂਟੇ ਸੀਗੇ, ਉਹ ਪਟਾਤੇ ਆ
ਉਹ ਉੱਪਰ ਤਿਆਰ ਹੈ ਪਨੀਰ।
ਤੇ ਉਹ ਵੀ ਤਿਆਰ ਆ। ਤੇ ਆਹ ਪਨੀਰੀ ਇੱਧਰ ਲੱਗੀ ਵੀ ਆਪਣੀ, ਤੇ ਗ੍ਰੀਨਰੀ ਦੇਖ ਕੇ ਮਜ਼ਾ ਆ ਜਾਂਦਾ ਭਾਈ, ਹਰਿਆਲੀ।
ਤਿਆਰ ਹੈ ਉੱਪਰ ਵਾਲੇ।
ਹਾਂ, ਤੇ ਉਹ ਬੂਟੇ ਆਪਣੇ ਤਿਆਰ ਆ ਉੱਪਰ ਵਾਲੇ, ਰੈਡੀ ਆ ਕੰਮ। ਇੱਥੇ ਯਾਰ ਦਿਲ ਲੱਗਦਾ ਪੂਰਾ। ਅਸੀਂ ਤਾਂ ਪੂਰੀ ਪੂਰੀ ਦਿਹਾੜੀ ਇੱਥੇ ਰਹਿਣਾ, ਸਵੇਰ ਸਵੇਰ ਨੂੰ ਆ ਜਾਣਾ, ਰਾਤ ਨੂੰ ਜਾਣਾ ਘਰ ਨੂੰ ਸੱਤ ਅੱਠ ਵਜੇ। ਬਹੁਤ ਦਿਲ ਲੱਗਦਾ ਇੱਥੇ, ਸ਼ਾਂਤੀ ਵੀ ਬਹੁਤ ਯਾਰ ਇੱਥੇ, ਬਹੁਤ ਨਜ਼ਾਰਾ ਆ। ਵੈਸੇ ਮੋਟਰਾਂ ਤੇ ਹੁੰਦੀ ਸ਼ਾਂਤੀ ਆ। ਜਿਹੜੇ ਜਿਹੜੇ ਭਰਾਵਾਂ ਦੀਆਂ ਮੋਟਰਾਂ ਖੇਤ ਹੋਣੇ ਆ, ਜੋ ਇੱਥੇ ਜਾ ਕੇ ਸ਼ਾਂਤੀ ਮਿਲਦੀ, ਸੈਟਿਸਫੈਕਸ਼ਨ ਵੀ ਮਿਲਦੀ ਹੈ ਨਾ, ਉਹ ਫੀਲ ਕਰ ਸਕਦੇ, ਕੁਦਰਤ ਨਾਲ ਗੱਲਾਂ ਕਰ ਸਕਦੇ ਆ ਇੱਥੇ। ਕੁਦਰਤ ਬਹੁਤ ਘੈਂਟ ਲੱਗਦੀ ਯਾਰ ਮੈਨੂੰ।
ਹੂੰ।
ਨਜ਼ਾਰੇ ਆਈ ਜਾਂਦੇ ਬਾਬੇ, ਉਹ ਨਜ਼ਾਰੇ ਜਾਈ ਜਾਂਦੇ। ਤਾਂ ਆਏ ਸੀਗੇ ਬਾਈ ਉਹਨਾਂ ਕੋਲ, ਮੈਂ ਕਿਹਾ ਚਲੋ ਬਲੌਗ ਬਣਾ ਲੈ। ਤੁਸੀਂ ਭਰਾ ਕਹਿੰਦੇ ਰਹਿੰਦੇ ਬਲੌਗ ਨਹੀਂ ਆਇਆ, ਬਲੌਗ ਨਹੀਂ ਆਇਆ। ਚਲੋ ਮੈਂ ਕਿਹਾ ਜੋ ਵੀ ਆ ਡੇਲੀ ਲਾਈਫ 'ਤੇ ਬਣਾਉਣਾ ਹੁੰਦਾ ਤੇ ਕੁਛ ਨਾ ਕੁਛ ਬਲੌਗ ਬਣਾਈਏ ਤੇ ਭਰਾਵਾਂ ਨੂੰ ਦਿਖਾਈਏ। ਐਨ ਸ਼ਾਂਤੀ ਬਾਬਿਓ, ਪੂਰੀ ਸ਼ਾਂਤੀ ਇੱਥੇ। ਤੇ ਹੁਣ ਤੁਹਾਨੂੰ ਦਿਖਾਣੇ ਆ ਬੂਟੇ ਆਪਣੇ, ਤੁਹਾਨੂੰ ਦੱਸਦੇ ਆ ਕਿਆ ਕਿਆ ਇਹਨਾਂ ਦੇ ਬੈਨੀਫਿਟਸ ਆ। ਤੇ ਲੈ ਵੇ ਮਿੱਤਰ ਪਿਆਰਿਓ, ਦੇਖੋ ਸ਼ਾਂਤੀ ਹੈ, ਓਏ ਹੋਏ ਹੋਏ, ਮਾੜਾ ਜਿਹਾ ਫੀਲ ਕਰੋ ਬਾਬਿਓ ਕਿੰਨੀ ਸ਼ਾਂਤੀ ਆ। ਤੇ ਤੁਹਾਨੂੰ ਹੁਣ ਬੂਟਿਆਂ ਦੇ ਬੈਨੀਫਿਟਸ ਸਾਡਾ ਬਾਈ ਦੱਸੂਗਾ, ਬੜਾ ਬਾਈ ਮਾਨ ਬਾਈ। ਤੇ ਆਹ ਬੂਟਾ ਬਾਈ ਕਿੱਦਾਂ, ਕਿਆ ਹਿਸਾਬ ਕਿਤਾਬ ਆ ਬੂਟੇ ਦਾ, ਕਿਹੜਾ ਬੂਟਾ ਆ?
ਇਹ ਤਾਂ ਪਹਿਲਾਂ ਸਾਰੇ ਵੀਰ ਜਿਹੜੇ ਦੇਖਦੇ ਆ ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ।
ਮਾੜੇ ਉੱਚੀ ਬੋਲੇ ਬਾਈ। ਹਾਂਜੀ।
ਤੇ ਦੇਖੋ, ਹਰ ਕੋਈ ਬੰਦਾ ਪੈਸਾ ਕਮਾਉਣ ਲਈ ਯਤਨ ਕਰ ਰਿਹਾ ਹੈ ਨਾ। ਅੱਜ ਜ਼ਮੀਨ ਜਿਹੜੀ ਸਾਡੀ ਹੈ ਬਹੁਤ ਅਨਮੋਲ ਹੈ, ਕੋਈ ਮੁੱਲ ਨਹੀਂ ਲਾ ਸਕਦਾ ਇਹਦਾ।
ਹਾਂਜੀ। ਹਾਂਜੀ, ਬਿਲਕੁਲ ਬਾਈ।
ਸਾਨੂੰ ਇੱਦਾਂ ਦੀਆਂ ਚੀਜ਼ਾਂ ਦਿੰਦੀ ਹੈ ਜਿਹੜੀਆਂ ਅਸੀਂ ਕਦੇ ਪੈਦਾ ਹੀ ਨਹੀਂ ਕਰ ਸਕਦੇ।
ਬਿਲਕੁਲ।
ਜੋ ਕੁਦਰਤ ਨੇ ਦੇ ਦੇਣਾ ਬੰਦਾ ਬਣਾ ਨਹੀਂ ਸਕਦਾ।
ਬਿਲਕੁਲ ਬਾਈ।
ਅਸੀਂ ਅੱਜ ਕਰਦੇ ਹਾਂ ਗੱਲ ਅਰਨਿੰਗ, ਪੈਸਾ ਕਿੱਦਾਂ ਕਮਾਉਣਾ।
ਹਾਂਜੀ।
ਜੇ ਅਸੀਂ ਕਹਿੰਦੇ ਨਾ ਕਿ ਅਸੀਂ ਵਿਹਲੇ ਹਾਂ, ਵਿਹਲੇ ਰਹਿ ਕੇ ਵੀ ਪੈਸਾ ਕਮਾਇਆ ਜਾ ਸਕਦਾ।
ਹਾਂਜੀ।
ਹੁਣ ਅੱਜ ਅਸੀਂ ਗੱਲ ਕਰਾਂਗੇ ਪਪੂਲਰ ਦੀ, ਜੋ ਬਹੁਤ ਫੇਮਸ ਹੈ ਸਾਡੇ ਏਰੀਏ ਦੇ ਵਿੱਚ।
ਹਾਂਜੀ। ਹਾਂਜੀ।
ਇੱਥੇ ਪੈਸਾ ਕਮਾਉਣ ਦਾ ਸਭ ਤੋਂ ਵੱਡਾ ਸੋਰਸ ਬੂਟਾ ਪਪੂਲਰ।
ਹਾਂਜੀ, ਪਪੂਲਰ। ਹਾਂਜੀ।
ਆਹ ਬੂਟਾ ਜਿਹੜਾ ਸਾਡਾ ਆ, ਇਹ ਤਿੰਨ ਸਾਲ ਦਾ ਹੋਣਾ ਹਾਲੇ।
ਤਿੰਨ ਸਾਲ ਦਾ ਹੋਣਾ ਨਾ ਇਹ ਬੂਟਾ।
ਇਹ ਇਸ ਟਾਈਮ ਤਕਰੀਬਨ ਹੈਗਾ ਅਠਾਰਾਂ ਉੱਨੀ ਇੰਚ ਦਾ ਬੂਟਾ।
ਹਾਂਜੀ।
ਇਹਨੂੰ ਸਭ ਤੋਂ ਪਹਿਲਾਂ ਬੂਟੇ ਨੂੰ ਕਲਮ ਤਿਆਰ ਹੁੰਦੀ ਵੀ ਇੱਕ ਛੋਟੀ ਹੁੰਦੀ ਆ, ਮੇਰੀ ਗਿੱਠ ਗਿੱਠ ਕੁ ਜਿੱਡੀ ਹੁੰਦੀ ਆ।
ਹਾਂਜੀ। ਹਾਂਜੀ।
ਉਹਨੂੰ ਤਿਆਰ ਕਰਨ ਲਈ ਇੱਕ ਸਾਲ ਲੱਗਦਾ ਪੂਰਾ।
ਹਾਂਜੀ।
ਉਦੋਂ ਬਾਅਦ ਫਿਰ ਉਹਨੂੰ ਪੱਟ ਕੇ ਨਵੀਂ ਜਗ੍ਹਾ 'ਚ ਅਲਾਈਨ ਕਰਕੇ ਲਾਉਣਾ ਪੈਂਦਾ ਇਕੱਲੇ ਇਕੱਲੇ ਬੂਟੇ ਨੂੰ।
ਹਾਂਜੀ। ਹਾਂਜੀ। ਹਾਂ।
ਆਹ ਜਿੱਦਾਂ ਪਲਾਟ ਆਪਣਾ ਤਿਆਰ ਹੋਇਆ, ਇੱਦਾਂ ਸਾਰਾ ਪਲਾਟ ਤਿਆਰ ਕਰਨਾ ਪੈਂਦਾ।
ਹਾਂਜੀ। ਹਾਂਜੀ। ਹਾਂਜੀ।
ਫਿਰ ਅਸੀਂ ਲਾ ਕੇ ਪਹਿਲੇ ਦਿਨ ਤੋਂ ਹੀ ਅਪੇਕਸ਼ਾ ਕਰਨ ਲੱਗ ਜਾਂਦੇ ਕਿ ਯਾਰ ਸਾਡਾ ਇੱਕ ਆਸ ਬੱਝ ਜਾਂਦੀ ਵੀ ਸਾਨੂੰ ਪੰਜ ਸਾਲ ਬਾਅਦ ਇੰਨੇ ਪੈਸੇ ਮਿਲ ਜਾਣੇ।
ਹਾਂਜੀ।
ਇੱਕ ਤੁਹਾਡਾ ਰਿਜ਼ਰਵ ਬੈਂਕ ਹੋ ਗਿਆ।
ਬਿਲਕੁਲ।
ਤੁਸੀਂ ਪਾਰਟ ਟਾਈਮ ਜੋਬ ਕਰਦੇ, ਰੈਗੂਲਰ ਜੋਬ ਕਰਦੇ, ਉਹ ਤੁਹਾਡੀ ਇਹ ਪੈਸੇ ਨੇ ਤੁਹਾਡੇ ਨੇ ਸੇਵ ਹੋ ਜਾਣਾ। ਜੇ ਕਿਸੇ ਕੋਲ ਕਨਾਲ ਜਗ੍ਹਾ ਵੀ ਹੈਗੀ ਆ, ਦੋ ਕਨਾਲ ਜਗ੍ਹਾ ਵੀ ਹੈਗੀ, ਚਾਰ ਵੀ ਹੈਗੀ ਆ, ਤਾਂ ਪ੍ਰੈਫਰ ਕਰੋ, ਫਸਟ ਪ੍ਰੈਫਰੈਂਸ ਇਹ ਰੱਖੋ ਕਿ ਬੂਟਾ ਲਾਈਏ। ਇੱਕ ਤਾਂ ਕੁਦਰਤੀ ਜਿਹੜਾ ਸਾਡਾ ਵਾਤਾਵਰਨ ਹੈ ਗੰਦਾ ਹੋ ਗਿਆ, ਔਰ ਦੂਜਾ ਇਹਨੂੰ ਸ਼ੁੱਧ ਕਰਨ ਲਈ ਦਰੱਖਤ ਦੀ ਬੜੀ ਜ਼ਰੂਰਤ ਹੈ।
ਹਾਂ। ਹਾਂਜੀ। ਹਾਂਜੀ।
ਇਹ ਇਕੱਲਾ ਵਾਤਾਵਰਨ ਨਹੀਂ ਸ਼ੁੱਧ ਕਰਦਾ, ਇਹ ਕਿੰਨੇ ਜੀਵਾਂ ਨੂੰ ਸਹਾਰਾ ਦਿੰਦਾ।
ਸਹੀ ਗੱਲ ਹੈ ਜੀ।
ਕਿਸੇ ਨੇ ਪੰਛੀ ਨੇ ਆਲ੍ਹਣਾ ਬਣਾ ਲਿਆ, ਕੋਈ ਛੋਟੇ ਛੋਟੇ ਜੀਵ ਹੈ ਜਿਹੜੇ ਇਹਦੇ 'ਚ ਰਹਿ ਰਹੇ ਹੈ।
ਬਿਲਕੁਲ। ਹਾਂਜੀ।
ਮਾਈਕਰੋਸਕੋਪਿਕ ਦੇ ਨਾਲ ਦੇਖ ਸਕਦੇ ਹਾਂ ਉਹਨੂੰ ਅਸੀਂ, ਜਿਹੜੇ ਸਾਡੀਆਂ ਨੰਗੀਆਂ ਅੱਖਾਂ ਨਹੀਂ ਦੇਖ ਸਕਦੀਆਂ।
ਹਾਂਜੀ। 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 ਹਾਂਜੀ।
ਕੁਦਰਤ ਦੇ ਚੱਕਰ ਜਿਹੜੇ ਹੈ ਬਹੁਤ ਗੁੰਝਲਦਾਰ ਹੈ, ਸਾਡੀ ਸਮਝ ਤੋਂ ਬਾਹਰ ਹੈ ਨਾ। ਪਰ ਅਸੀਂ ਉਸ ਪੈਟਰਨ 'ਤੇ ਚੱਲ ਸਕਦੇ ਹਾਂ ਵੀ ਅਸੀਂ ਕਿਸੇ ਲਈ ਕੁਛ ਕਰਕੇ ਥੋੜ੍ਹੀ ਜਿਹੀ ਖੁਸ਼ੀ ਕਮਾ ਲਈ ਜਾਵੇ।
ਹਾਂਜੀ। ਹਾਂਜੀ।
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਦਰੱਖਤ ਕਦੇ ਨੁਕਸਾਨ ਨਹੀਂ ਦਿੰਦੇ।
ਬਿਲਕੁਲ।
ਇਹਦੇ ਪੱਤਿਆਂ ਨੇ ਝੜਨਾ, ਪੱਤਝੜ 'ਚ ਇਹਨਾਂ ਨੇ ਖਾਦ ਦਾ ਕੰਮ ਕਰਨਾ।
ਹਾਂਜੀ।
ਉਦੋਂ ਬਾਅਦ ਵਾਹਣ ਵਾਹਿਆ ਜਾਊਗਾ, ਉਹ ਪੱਤੇ ਧਰਤੀ 'ਚ ਚਲੇ ਜਾਣਗੇ, ਉਹਦੀ ਖਾਦ ਬਣ ਜਾਣੀ। ਉਹ ਖਾਦ ਨਾ ਕੋਈ ਕੈਮੀਕਲ, ਨਾ ਕੋਈ ਹੋਰ ਪੈਸਟੀਸਾਈਡ, ਇਹਦੇ 'ਚ ਕੀ ਆ, ਕੁਦਰਤੀ ਜੋ ਵੀ ਬਣਨਾ ਰੱਬ ਨੇ ਬਣਾਉਣਾ, ਉਹ ਕੁਦਰਤੀ ਇਹਨਾਂ ਨੂੰ ਇਹਨਾਂ ਦੀ ਖੁਰਾਕ ਮਿਲੀ ਜਾਣੀ।
ਹਾਂਜੀ।
ਤੁਹਾਨੂੰ ਕੋਈ ਐਕਸਟਰਾ ਕਰਨ ਦੀ ਲੋੜ ਨਹੀਂ।
ਹਾਂਜੀ।
ਜੋ ਨਾ ਇਹ ਆਪਣੀ ਏਜ ਵਿੱਚ ਆ ਗਏ, ਉਦੋਂ ਇਹਨਾਂ ਨੇ ਤੁਹਾਨੂੰ ਪੈਸਾ ਹੀ ਦੇਣਾ।
ਬਿਲਕੁਲ ਭਾਜੀ।
ਵਾਤਾਵਰਨ ਸ਼ੁੱਧ ਹੋ ਗਿਆ, ਪੰਛੀਆਂ ਦੇ ਘਰ ਹੋ ਗਏ, ਕਿਸੇ ਦਾ ਆਸਰਾ ਬਣ ਗਿਆ।
ਹਾਂਜੀ। ਹਾਂ।
ਸਾਡਾ ਇੱਕ ਦਰਖਤ ਲਾਉਣ ਨਾਲ ਇੰਨਾ ਫਾਇਦਾ ਹੋ ਜਾਂਦਾ।
ਅਤੇ ਭਾਜੀ ਪੰਜ ਸਾਲ 'ਚ ਇਹ ਬੂਟਾ ਤਿਆਰ ਹੁੰਦਾ, ਮਤਲਬ ਇਹਨਾਂ ਨੂੰ ਕੋਈ ਦਵਾਈ ਵਗੈਰਾ ਕੋਈ ਸਪਰੇਅ ਵੀ ਦੇਣੀ ਪੈਂਦੀ?
ਦੇਖੋ, ਸਭ ਤੋਂ ਵੱਡਾ ਸੋਰਸ ਇਹਨੂੰ ਪਾਲਣੇ ਦਾ ਪਾਣੀ, ਟਾਈਮ ਟੂ ਟਾਈਮ ਪਾਣੀ ਦਿਓ।
ਕਿੰਨੇ ਟਾਈਮ ਬਾਅਦ 'ਚ ਪਾਣੀ ਦੇ ਦਿੰਦੇ ਇਹਨੂੰ?
ਇਹਨੂੰ ਦੋ ਮਹੀਨੇ ਬਾਅਦ ਜਦੋਂ ਸਰਦੀਆਂ ਉਦੋਂ ਤੇ ਜਦੋਂ ਤੁਹਾਨੂੰ ਲੱਗਦਾ ਕਿ ਧਰਤੀ ਦੀ ਉੱਪਰਲੀ ਸਤ੍ਹਾ ਦੋ ਇੰਚ ਤੇ ਥੱਲੇ ਗਿੱਲੀ ਨਹੀਂ ਹੈਗੀ, ਪੱਟ ਕੇ ਦੇਖ ਲਈਦਾ, ਉਦੋਂ ਬਾਅਦ ਪਾਣੀ ਲਾ ਦਿਓ।
ਹਾਂਜੀ। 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 ਓਕੇ।
ਜੇ ਉੱਪਰ ਗਿੱਲਾ ਤਾਂ ਫਿਰ ਮਹੀਨਾ ਵੀ ਲੰਘ ਜਾਂਦਾ, ਦੋ ਮਹੀਨੇ ਵੀ।
ਹਾਂ।
ਬਰਸਾਤ ਦੇ ਦਿਨਾਂ 'ਚ ਤਾਂ ਆਟੋਮੈਟਿਕਲੀ ਪਾਣੀ ਲੱਗਦਾ।
ਯਾਨੀ ਉਹ ਤੋਂ ਇਲਾਵਾ ਕੋਈ ਦਵਾਈ, ਕੋਈ ਸਪਰੇਅ, ਕੋਈ ਇੱਦਾਂ ਦਾ ਸਿਸਟਮ ਤਾਂ ਨਹੀਂ ਹੈਗਾ?
ਨਹੀਂ, ਦੇਖੋ, ਹਰ ਇੱਕ ਟਾਈਮ ਆਓ ਖੇਤ 'ਚ, ਇਹ ਵੀ ਇੱਕ ਬੱਚਿਆਂ ਵਾਂਗੂ ਪਾਲਣੇ ਪੈਂਦੇ ਆ।
ਹਾਂਜੀ। ਕੋਈ ਸੇਂਖ?
ਹਰ ਚੀਜ਼ ਦੇਖੋ, ਸੇਂਕ, ਕੋਈ ਕੋਈ ਕਿਸੇ ਚੀਜ਼ ਦਾ ਜ਼ਖਮ, ਕੋਈ ਕਿਸੇ ਚੀਜ਼ ਦਾ ਰਸਾਵ ਬੂਟੇ 'ਚ ਹੁੰਦਾ ਤਾਂ ਉਹਦੀ ਦਵਾਈ ਲਓ, ਉਹਦੀ ਫੋਟੋ ਖਿੱਚ ਲਓ, ਕਿਸੇ ਦੁਕਾਨ 'ਤੇ ਜਾ ਕੇ ਜਾਂ ਇਹ ਜਾਣਕਾਰ ਬੰਦੇ ਕੋਲ ਜਾਣਕਾਰੀ ਲੈ ਕੇ ਉਸ ਤਰ੍ਹਾਂ ਦੀ ਦਵਾਈ ਲੈ ਕੇ ਬੂਟੇ ਨੂੰ ਪਾ ਦਿਓ।
ਹਾਂਜੀ। ਹਾਂਜੀ। ਓਕੇ ਭਾਜੀ।
ਹਾਂ,
ਅਤੇ ਅਤੇ ਇਹ ਸੀ ਮਿੱਤਰੋ ਨੌਲੇਜ ਬੂਟਿਆਂ ਦੀ। ਮੈਂ ਕਿਹਾ ਚਲੋ ਜਿੰਨੀ ਕੁ ਆਪਾਂ ਨੂੰ ਹੈਗੀ ਹੈ ਨੌਲੇਜ ਅਤੇ।
ਸਾਡੇ ਇਹਨਾਂ ਖੇਤਾਂ ਦੇ ਵਿੱਚੋਂ ਤਕਰੀਬਨ ਅਸੀਂ ਸਾਨੂੰ ਵੀਹ ਸਾਲ ਹੋ ਗਏ, ਪੱਚੀ ਸਾਲ ਹੋ ਗਏ ਸਾਨੂੰ ਬੂਟੇ ਲਾਉਂਦਿਆਂ ਨੂੰ।
ਹਾਂਜੀ।
ਅਸੀਂ ਤਕਰੀਬਨ ਕਹਿ ਸਕਦੇ ਹਾਂ ਵੀ ਦੋ ਕਰੋੜ ਰੁਪਇਆ ਕਮਾਇਆ
ਵੀਹ ਪੱਚੀ ਸਾਲਾਂ 'ਚ ਭਾਈ, ਹੈ ਨਾ?
ਵੀਹ ਪੱਚੀ ਵੀਹ ਪੱਚੀ ਸਾਲ ਦੇ ਵਿੱਚ ਵਿੱਚ।
ਹਾਂ।
ਇਹਦੇ 'ਚ ਲੱਗਿਆ ਕੀ ਹੈ? ਕੁਛ ਵੀ ਨਹੀਂ। ਅਸੀਂ ਬੂਟੇ ਲਾਤੇ, ਵਿੱਚ ਕਣਕ ਹੋ ਜਾਣੀ ਹੈ,
ਹਾਂਜੀ।
ਦਾਣੇ ਹੋ ਜਾਣੇ ਆ, ਤੂੜੀ ਹੋ ਜਾਣੀ ਪਸ਼ੂਆਂ ਵਾਸਤੇ ਅਤੇ ਉਹ ਦਰਖਤ ਦੇ ਦਰਖਤ।
ਅਤੇ
ਇਹ
ਇੱਕ ਖੇਤ 'ਚ ਭਾਈ ਉਹਦਾ ਕਿੰਨਾ ਖਰਚਾ ਆ ਜਾਂਦਾ ਲਾਉਣ ਦੇ ਬੂਟੇ ਜੇ ਲਾਉਣੇ ਹੋਏ, ਇੱਕ ਕਿੱਲੇ 'ਚ ਮੰਨ ਲਓ ਬੂਟੇ ਆਪਾਂ ਲਾਉਣੇ ਆ ਅਤੇ ਕਿੰਨਾ ਕੁ ਐਸਟੀਮੇਟ ਕੋਈ ਮੋਟਾ ਜਿਹਾ?
ਐਸਟੀਮੇਟ ਲਾ ਲਓ ਜੀ, ਤੁਸੀਂ ਹਿਸਾਬ ਲਾਓ ਵੀ ਪੰਜ ਸੱਤ ਪੰਜ ਤੋਂ ਸੱਤ ਹਜ਼ਾਰ ਦੀ ਕਲਮ ਆਉਣੀ ਅਤੇ ਢਾਈ ਕੁ ਹਜ਼ਾਰ ਰੁਪਇਆ ਬੂਟੇ ਲਾਉਣ ਵਾਲੇ ਨਹੀਂ, ਲੇਬਰ ਨਹੀਂ ਲੈ ਜਾਣਾ।
ਹਾਂਜੀ। ਓਕੇ।
ਇਹ ਤੋਂ ਜ਼ਿਆਦਾ ਕੋਈ ਖਰਚਾ ਨਹੀਂ।
ਦਸ ਬਾਰਾਂ ਹਜ਼ਾਰ ਰੁਪਇਆ ਮਿੱਤਰੋ ਖਰਚਾ ਹੈ ਜੇ ਆਪਾਂ ਇੱਕ ਕਿੱਲੇ 'ਚ ਆਪਾਂ ਪਨੀਰੀ ਬੂਟੇ ਆਪਣੇ ਲਾਉਣੇ ਆ, ਤਾਂ ਤੁਹਾਡੇ ਪੰਜਾਂ ਸਾਲਾਂ ਬਾਅਦ 'ਚੋਂ ਇਹ ਕਿੰਨੇ ਭਾਈ ਇੱਕ ਕਿੱਲੇ 'ਚ ਮੋਟੇ ਮੋਟੇ?
ਇੱਕ ਅੱਜ ਦੀ ਦੇਖੋ, ਰੇਟ ਦੀ ਤਾਂ ਕੋਈ ਅਪ ਡਾਊਨ ਹੁੰਦੀ ਰਹਿੰਦੀ ਹੈ, ਫਲੈਕਚੁਏਟ ਹੁੰਦੇ ਆ ਰੇਟ।
ਹਾਂਜੀ।
ਅੱਜ ਦਾ ਜਿਹੜਾ ਰੇਟ ਹੈ ਉਹ ਚੌਦਾਂ ਪੰਦਰਾਂ ਸੌ ਰੁਪਏ ਕੁਆਂਟਲ ਹੈ। ਇੱਕ ਖੇਤ ਦੇ ਵਿੱਚੋਂ ਤਕਰੀਬਨ ਅੱਠ ਸੌ ਨੌ ਸੌ ਕੁਆਂਟਲ ਨਿਕਲ ਜਾਂਦਾ।
ਚੌਦਾਂ ਪੰਦਰਾਂ।
ਪੜ੍ਹੇ ਲਿਖੇ ਵੀ ਮਲਟੀਪਲਾਈ ਕਰਨਗੇ ਜ਼ਰੂਰ ਅਤੇ ਉਹਦਾ ਤੁਹਾਨੂੰ ਆਨਸਰ ਵੀ ਮਿਲੂਗਾ।
ਓਕੇ ਜੀ। ਹਾਂਜੀ ਹਾਂਜੀ, ਬਿਲਕੁਲ। ਬਿਲਕੁਲ।
ਹਾਂਜੀ,
ਅਤੇ ਬਾਈ ਹੁਣੀ ਸਾਡੇ ਸ਼ੁਰੂ ਤੋਂ ਹੀ ਖੇਤੀ ਨਾਲ ਜੁੜੇ ਹੋਏ ਆ, ਬਹੁਤ ਪਿਆਰ ਕਰਦੇ ਆ ਖੇਤੀ ਨੂੰ। ਅਤੇ ਮੈਂ ਅਕਸਰ ਦੇਖਦਾ ਰਹਿੰਦਾ, ਜਦ ਵੀ ਮੈਂ ਆਉਣਾ ਤਾਂ ਫੁੱਫੜ ਵੀ ਸਾਡੇ ਇੱਥੇ ਹੁੰਦੇ ਆ ਅਤੇ ਬਾਈ ਵੀ ਸਾਡਾ ਜਾਂ ਫਰੀ ਟਾਈਮ ਹੁੰਦਾ ਗੱਡੀ ਦਾ, ਮਤਲਬ ਫਰੀ ਹੁੰਦੇ ਤਾਂ ਇੱਥੇ ਹੁੰਦਾ। ਅਤੇ ਬੱਚਿਆਂ ਵਾਂਗੂ ਯਾਨੀ ਆਪਣੀ ਫਸਲ ਪਾਲਣੀ ਪੈਂਦੀ ਹੈ ਨਾ, ਫਿਰ ਸਾਨੂੰ ਪ੍ਰੋਫਿਟ ਵੀ ਦਿੰਦੀ ਹੈ ਭਾਈ, ਬਹੁਤ ਬੈਨੀਫਿਟ ਆ ਯਾਰ।
ਬਿਲਕੁਲ ਜੀ, ਬਿਲਕੁਲ।
ਅਤੇ
ਬਾਕੀ ਜਿਹੜੇ ਸ਼ਹਿਰ 'ਚ ਰਹਿੰਦੇ ਭਰਾ, ਉਹਨਾਂ ਲਈ ਤਾਂ ਇਹ ਬਹੁਤ ਅਨਮੋਲ ਚੀਜ਼ ਆ। ਫਸਟ ਟਾਈਮ ਦੇਖੂਗੇ ਉਹਨਾਂ ਦੇ ਬੱਚੇ ਤਾਂ ਆ ਕੇ ਤਾਂ ਦੁਬਾਰਾ ਆਉਣ ਦੀ ਕੋਸ਼ਿਸ਼ ਜ਼ਰੂਰ ਕਰੂਗੇ ਕਿ ਉੱਥੇ ਇਕਾਂਤ ਜਗ੍ਹਾ 'ਤੇ ਜਾਇਆ ਜਾਵੇ, ਕੁਦਰਤ ਦੇ ਬਹੁਤ ਨੇੜੇ ਹੋ ਜਾਂਦਾ, ਹਰ ਇੱਕ ਪੰਛੀ ਦੀ ਆਵਾਜ਼ ਸਮਝ ਲੱਗਦੀ ਹੈ ਕੀ ਕਹਿੰਦਾ।
ਹਾਂਜੀ। ਬਿਲਕੁਲ।
ਆਪਣੇ ਮਨ 'ਚ ਅਸੀਂ ਉੱਦਾਂ ਦੀ ਧਾਰਨਾ ਬਣਾਉਂਦੇ ਕਿ ਸ਼ਾਇਦ ਪਰਮਾਤਮਾ ਦਾ ਨਾਮ ਲੈਂਦਾ।
ਬਿਲਕੁਲ ਜੀ, ਬਿਲਕੁਲ।
ਚਲਿਏ ਜੀ ਭਾਜੀ।
ਚਲੋ ਜੀ।
ਤੇ ਦੱਸਿਓ ਮਿੱਤਰੋ ਕਿਵੇਂ ਦੀ ਲੱਗੀ ਜਾਣਕਾਰੀ। ਜੇ ਕੋਈ ਕਮੀ ਪੇਸ਼ੀ ਹੋਈ ਤਾਂ ਮੇਰਾ ਭਰਾ ਤੁਸੀਂ ਕਮੈਂਟ ਥੱਲੇ ਕਰ ਸਕਦੇ ਆ, ਕਮੈਂਟ ਕਰਕੇ ਕੁਝ ਪੁੱਛ ਸਕਦੇ ਆ ਜੇ ਕੋਈ ਨੌਲੇਜ ਵਾਲੀ ਤੁਹਾਨੂੰ ਗੱਲ ਚਾਹੀਦੀ ਆ। ਤੇ ਬਾਕੀ ਹੁਣ ਆਪਾਂ ਸਟਾਰਟ ਕਰ ਲੈਣਾ ਰੈਗੂਲਰ ਬਲੌਗ ਪਹਿਲਾਂ ਵਾਂਗੂ। ਯਾਰ ਬਹੁਤ ਗੈਪ ਪੈ ਗਿਆ, ਕਈ ਵੀਰਾਂ ਭਰਾਵਾਂ ਭੈਣਾਂ ਦੇ ਮੈਸੇਜ ਆਏ ਮੈਨੂੰ। ਤੇ ਬਾਕੀ ਹੁਣ ਪਹਿਲਾਂ ਵਾਂਗੂ ਆਪਾਂ ਰੈਗੂਲਰ ਬਲੌਗ ਪਾਉਣ ਲੱਗ ਪੈਣੇ ਆ। ਬਸ ਤੁਸੀਂ ਲਾਈਕ ਵਾਲਾ ਕੰਮ ਔਰ ਚੈਨਲ ਨੂੰ ਸਬਸਕ੍ਰਾਈਬ ਵਾਲਾ ਕੰਮ ਤੇ ਸ਼ੇਅਰ ਕਰ ਦਿਆ ਕਰੋ ਗਰੁੱਪਾਂ ਗਰੁੱਪਾਂ 'ਚ ਮੇਰਾ ਭਰਾ, ਤਾਂ ਮੋਟੀਵੇਸ਼ਨ ਸਾਨੂੰ ਮਿਲਦੀ ਰਹੇ, ਤਾਂ ਆਪਾਂ ਵਧੀਆ ਵਧੀਆ ਬਲੌਗ ਲੈ ਕੇ ਆਉਂਦੇ ਰਹੀਏ।
ਚਲਿਏ ਤਾਂ।
ਹੋਰ ਬਾਈ ਚਲੋ ਜੀ। ਤੇ ਬਾਕੀ ਮਿੱਤਰੋ ਸਬਜ਼ੀਆਂ ਸੂਜ਼ੀਆਂ ਵੀ ਆਪਣੇ ਫੁੱਫੜ ਨੇ ਇੱਥੇ ਲਾਈਆਂ ਵਾ, ਸਾਰੀਆਂ ਸਬਜ਼ੀਆਂ, ਫਲ ਦੇ ਬੂਟੇ, ਹਰੇਕ ਚੀਜ਼ ਘਰੇਲੂ ਲੱਗੀ ਵੀ ਆ। ਤੇ ਵਧੀਆ ਯਾਰ, ਆਪਾਂ ਵੀ ਸਬਜ਼ੀਆਂ ਇੱਥੋਂ ਲੈ ਕੇ ਜਾਈਦੀਆਂ, ਮਿਰਚਾਂ, ਬੈਂਗਣ, ਭਿੰਡੀਆਂ, ਤੋਰੀਆਂ, ਸਾਰਾ ਕੁਝ ਲੱਗਿਆ। ਬਹੁਤ ਮਿਹਨਤ ਹੁੰਦੀ ਆ ਤੇ ਘਰ ਦੀਆਂ ਸਬਜ਼ੀਆਂ ਦਾ ਟੇਸਟ ਵੀ ਇੱਕ ਵੱਖਰਾ ਹੀ ਹੁੰਦਾ ਯਾਰ। ਸ਼ਹਿਰੋਂ ਤਾਂ ਆਪਾਂ ਇੱਕ ਤਾਂ ਪੈਸੇ ਲੈ ਕੇ ਆਉਂਦੇ ਲਾ ਕੇ ਆਉਂਦੇ ਹਾਂ, ਇੱਕ ਬਿਮਾਰੀ ਘਰ ਨੂੰ ਲੈ ਕੇ ਆਉਂਦੇ ਹਾਂ, ਤਾਂ ਪਿਓਰਿਟੀ ਹੈ ਨਹੀਂ। ਲੈ ਵੀ ਮਿੱਤਰ ਪਿਆਰਿਓ, ਆਪਾਂ ਚੱਲ ਪਏ ਹਾਂ ਘਰ ਨੂੰ ਤੇ ਸਾਡਾ ਏਕਮ ਤੇ ਸਾਡੇ ਫੁੱਫੜ ਜੀ ਚੱਲੇ। ਫੁੱਫੜ ਜੀ ਸਾਡੇ, ਇਹ ਸਾਡੇ ਫੁੱਫੜ ਜੀ ਆ, ਸਾਡਾ ਏਕਮ ਜਾਂਦਾ। ਉਹ ਮੁੰਡਾ ਸਾਡਾ ਜਾਂਦਾ ਜਾ ਕਹਿ ਗਿਆ, ਕਹਿੰਦਾ ਲਾਈਕ ਕਰ ਦਿਓ, ਲਾਈਕ ਲਾਈਕ। ਬਹੁਤ ਪਿਆਰ ਕਰਦਾ ਬਾਬੇ ਆਪਾਂ ਨੂੰ।
ਖੇਡਦੇ ਹੁੰਦੇ ਸੀ
ਲੈ ਬਈ ਆਹ ਪਿੰਡ ਪਨਿਆਲੀ ਦਾ ਸਕੂਲ ਆ ਤੇ ਨਾਲ ਇਹ ਡਿਸਪੈਂਸਰੀ ਆ ਨਾ, ਇੱਥੇ ਬਹੁਤ ਖੇਡੇ, ਇੱਥੇ ਬੈਠੇ ਰਹੇ ਗਰਾਊਂਡਾਂ ਜਾ ਕੇ।
ਹੂੰ।
ਆਹ ਡਿਸਪੈਂਸਰੀ ਆ ਤੇ ਛੋਟਾ ਜਿਹਾ ਪਿੰਡ ਆ, ਬਹੁਤ ਘੈਂਟ ਪਿੰਡ ਆ। ਪਿੰਡ ਪਨਿਆਲੀ ਰੋਡ ਦੇ ਉੱਪਰ ਹੀ ਆ। ਕਿੰਨੀ ਵੋਟ ਆ ਭਾਈ ਇੱਥੇ?
ਤਿੰਨ ਸੌ ਵੀਹ ਵੋਟਾਂ।
ਤਿੰਨ ਸੌ ਵੀਹ ਵੋਟਾਂ ਆ। ਛੋਟਾ ਜਿਹਾ ਪਿੰਡ ਆ ਪਰ ਬਹੁਤ ਘੈਂਟ ਪਿੰਡ ਆ, ਦਿਲ ਬਹੁਤ ਲੱਗਦਾ ਇੱਥੇ। ਤੇ ਆਹ ਗੁਰੂ ਘਰ ਆ ਬਾਬਿਓ। ਵਾਹਿਗੁਰੂ। ਤੇ ਉਹ ਖੜਾ ਆਪਣਾ ਝੋਟਾ ਰਸ਼ੀਅਨ ਟੈਂਕ। ਮੈਂ ਖੋਲਦਾ ਬਾਈ ਗੇਟ ਇੱਕ ਮਿੰਟ। ਲੈ ਵੀ ਮਿੱਤਰੋ, ਇਹ ਸੀਗਾ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ। ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਖਰੇ ਜੇ ਕੰਟੈਂਟ ਦੇ ਨਾਲ। ਸਤਿ ਸ੍ਰੀ ਅਕਾਲ ਮਿੱਤਰੋ।